ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।
ਰੋਂਗ ਸਾਈਡ ਬਹੁਤ ਗੱਡੀ ਤੇਜ਼ ਆ ਰਹੀ ਸੀ, ਉਹਨੇ ਸਕੂਟਰੀ ਵਾਲਿਆਂ ਨੂੰ ਚੱਕ ਕੇ ਪਰਾਂ ਮਾਰਿਆ, ਬੰਦਾ ਦਸ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ, ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਜਿਹੜੇ ਗੱਡੀ ਦੇ ਉਹ ਹੈਗੇ ਆ ਬੰਦੇ ਕੌਣ, ਮੈਨੂੰ ਪਤਾ ਨਹੀਂ।
ਭੜਕਾ ਕੇ ਇਹਨੇ ਉੱਤੋਂ ਮਾਰਿਆ ਦੀ ਸ਼ਰਾਬ ਪੀਤੀ ਆ, ਵੇਖੋ।
ਆ ਵੇ।
ਆ ਸ਼ਰਾਬ ਪੀਤੀ ਆ ਇਹਦੀ, ਇਹਦੀ ਸ਼ਰਾਬ ਪੀਤੀ ਆ ਬੰਦੇ ਦੀ।
ਮੇਰਾ ਨਾਂ ਜੀ ਨਰੇਸ਼ ਕੁਮਾਰ।
ਨਰੇਸ਼, ਕਿਵੇਂ ਹੋਇਆ ਐਕਸੀਡੈਂਟ ਇਹ?
ਅਸੀਂ ਨਾ ਅ, ਬੈਂਕ ਤੋਂ ਘਰ ਆਏ ਸੀ, ਆ ਰਹੇ ਸੀਗੇ ਤੇ ਉਹ ਕੁਦਰਤੀ ਉਹਨੇ ਕਹਿੰਦਾ ਪੈਸੇ ਕਢਾਣੇ, ਉਹ ਵਾਪਸ ਸੀ ਇੱਧਰੋਂ। ਅਸੀਂ ਕਿਹਾ ਚਲੋ ਵੀ ਪੈਸੇ ਕਢਾ ਕੇ ਲੈ ਚੱਲੀਏ। ਅੱਗੋਂ ਇੱਕ CRETA ਗੱਡੀ ਆਂਦੀ ਸੀਗੀ ਬਹੁਤ ਤੇਜ਼, ਰੋਂਗ ਸਾਈਡ। ਅਸੀਂ ਆਪਦੀ ਸਾਈਡ ਸਹੀ ਜਾ ਰਹੇ ਸੀਗੇ ਤੇ ਚਲੋ ਮੈਂ ਨਾਲ ਨਾਲ ਹੀ ਜਾ ਰਿਹਾ ਸੀਗਾ। ਮੈਂ ਥੋੜ੍ਹਾ ਜਿਹਾ ਇੱਧਰ ਨੂੰ ਹੋਇਆ, ਉਹਨੇ ਚੱਕ ਕੇ ਮੇਰੇ ਨਾਲ ਦੇ ਨੂੰ, ਅ, ਕਮਲ ਨੂੰ ਚੱਕ ਕੇ, ਸਕੂਟਰ ਨੂੰ ਚੱਕ ਕੇ ਮਾਰਿਆ ਤੇ ਮੌਕੇ ਤੇ ਲੱਤ ਤੋੜਤੀ। ਨਾਲ ਹੀ ਅਗਲੇ ਪਾਸੇ ਇੱਕ ਹੋਰ ACTIVA ਸੀ, ਬੰਦਾ ਖੜਾ ਸੀਗਾ, ਉਹਦੀਆਂ ਦੋਵੇਂ ਲੱਤਾਂ ਤੋੜਤੀਆਂ ਜੀ, ਦੋਵੇਂ ਲੱਤਾਂ ਟੁੱਟ ਗਈਆਂ ਉਹਦੀਆਂ।
ਤੇ ਪਤਾ ਲੱਗਾ ਕੌਣ ਸੀ ਇਹ CRETA ਵਾਲਾ?
ਉਹ ਕਹਿ ਰਹੇ ਅ, ਕੋਈ ਪਵਨ ਆੜਤੀਏ ਦਾ ਬੇਟਾ ਦੱਸ ਰਹੇ ਆ। ਬਾਕੀ ਅ, ਗੱਡੀ ਦੀ ਫੋਟੋ ਮੇਰੇ ਕੋਲ ਹੈਗੀ ਆ। ਉਹ ਨੁਕਸਾਨ ਜੀ ਗ- ਸਕੂਟਰੀ ਤਾਂ ਖਤਮ ਹੋ ਗਈ, ਜਿਹੜਾ ਮੇਰੇ ਨਾਲ ਦਾ ਕਮਲ ਸੀ ਉਹਦੀ ਲੱਤ ਟੁੱਟ ਗਈ ਤੇ ਜਿਹੜਾ ਗਾਂਹ ਵਾਲਾ ਬੰਦਾ ਸੀਗਾ, ਜਿਹੜਾ ਸਕੂਟਰੀ ਤੇ ਖੜਾ ਸੀਗਾ, ਸਿਕਿਉਰਿਟੀ ਗਾਰਡ ਦੱਸਿਆ ਜਾ ਰਿਹਾ, ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ ਜੀ, ਕੀ ਹੋਇਆ, ਕਿਵੇਂ ਹੋਇਆ ਐਕਸੀਡੈਂਟ ਇਹ?
ਮੈਂ ਜੀ ਨੈਸਲੇ ਕਲੱਬ ਤੋਂ ਸਮਾਨ ਲੈ ਕੇ ਆ ਰਿਹਾ ਸੀ ਗੱਡੀ ਦੇ ਆਪਦੀ ਦੇ ਮਗਰ ਮੂਹਰੇ ਇੱਕ CRETA ਗੱਡੀ ਜਾ ਰਹੀ ਸੀ ਮੇਰੇ ਮੂਹਰੇ ਤੇ ਰੋਂਗ ਸਾਈਡ ਸੀ, ਬੰਦੇ ਦੀ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਸੀਗੀ। ਕੋਈ ਆੜ੍ਹਤੀਆ, ਪਵਨ ਆੜ੍ਹਤੀਆ ਸ਼ਾਇਦ ਐਵੇਂ ਜੇ ਨਾਂ ਲੈ ਰਹੇ ਆ। ਰੋਂਗ ਸਾਈਡ ਬਹੁਤ ਗੱਡੀ ਤੇਜ਼ ਆ ਰਹੀ ਸੀ, ਉਹਨੇ ਸਕੂਟਰੀ ਵਾਲਿਆਂ ਨੂੰ ਚੱਕ ਕੇ ਪਰਾਂ ਮਾਰਿਆ, ਬੰਦਾ ਦਸ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ, ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਕਿੰਨੀਆਂ ਸਕੂਟਰੀਆਂ 'ਚ ਮਾਰੀ ਗੱਡੀ?
ਉਹਨਾਂ ਨੇ ਦੋ ਸਕੂਟਰੀਆਂ 'ਚ ਗੱਡੀ ਮਾਰੀ, ਇੱਕ ਖੜੀ ਸਕੂਲ ਗੱਡੀ ਦੇ ਵਿੱਚ ਵੀ ਗੱਡੀ ਮਾਰੀ ਉਹਨਾਂ ਨੇ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਇਹਦੇ ਵਿੱਚ ਜੀ ਦੋ ਜਣੇ ਜ਼ਖਮੀ ਹੋ ਗਏ ਜੀ।
ਤੇ ਡਰਾਈਵਰ ਕਿੱਥੇ, ਅਹ, ਜਿਹੜਾ ਗੱਡੀ ਵਾਲਾ ਫੜ ਲਿਆ ਉਹ?
ਗੱਡੀ ਵਾਲਾ ਡਰਾਈਵਰ ਹਾਂਜੀ ਫੜ ਲਿਆ ਜੀ।
ਉਹਦੀਆਂ ਦੋਵੇਂ ਲੱਤਾਂ ਹੀ ਤੋੜਤੀਆਂ।
ਰੋਂਗ ਸਾਈਡ ਬਹੁਤ ਗੱਡੀ ਤੇਜ਼ ਆ ਰਹੀ ਸੀ, ਉਹਨੇ ਸਕੂਟਰੀ ਵਾਲਿਆਂ ਨੂੰ ਚੱਕ ਕੇ ਪਰਾਂ ਮਾਰਿਆ, ਬੰਦਾ ਦਸ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ, ਦੋਵਾਂ ਦੀਆਂ ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ।
ਜਿਹੜੇ ਗੱਡੀ ਦੇ ਉਹ ਹੈਗੇ ਆ ਬੰਦੇ ਕੌਣ, ਮੈਨੂੰ ਪਤਾ ਨਹੀਂ।
ਭੜਕਾ ਕੇ ਇਹਨੇ ਉੱਤੋਂ ਮਾਰਿਆ ਦੀ ਸ਼ਰਾਬ ਪੀਤੀ ਆ, ਵੇਖੋ।
ਆ ਵੇ।
ਆ ਸ਼ਰਾਬ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।